ਅੰਬੀਸਰ ਦੇ ਸੁਲਤਾਨਵਿੰਨ ਰੋਡ ਉੱਤੇ ਤਿੰਨ ਕਾਬੂਸ਼ ਨੌਜਵਾਨਾਂ ਵੱਲੋਂ ਕੱਪੜੇ ਦੀ ਇੱਕ ਦੁਕਾਨ ਵਿੱਚ ਦਿਨ ਦਿਹਾੜੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਮਿਲੀ ਜਾਣਕਾਰੀ ਮੁਤਾਬਕ ਸ਼ਾਮ ਦੇ ਸਮੇਂ ਤਿੰਨੋਂ ਨੌਜਵਾਨ ਅਚਾਨਕ ਦੁਕਾਨ ਦੇ ਅੰਦਰ ਦਾਖਲ ਹੋਏ ਅਤੇ ਬਿਨਾਂ ਕੁਝ ਕਹੇ ਇੱਕ ਪੈਲਾਇਫ ਫਾਇਰ ਕੀਤਾ ਜਿਸ ਨਾਲ ਦੁਕਾਨਦਾਰ ਦੇ ਮੌਜੂਦ ਲੋਕਾਂ ਦੇ ਵਿੱਚ ਚੰਨਾਂ ਮਿੰਟਾਂ ਦੇ ਵਿੱਚ ਹੜਕਾਂ ਪਮਾਚ ਗਏ। ਫਾਇਰਿੰਗ ਤੋਂ ਬਾਅਦ ਤਿੰਨ ਨੌਜਵਾਨਾਂ ਨੇ ਗੱਲੇ ਵਿੱਚੋਂ ਲੱਖਾਂ ਰੁਪਏ ਦੀ ਨਕਦੀ ਕੱਢੀ ਅਤੇ ਮੌਕੇ ਤੋਂ ਫਰਾਰ ਹੋ ਗਏ। ਵਾਰਦਾਤ ਉਸ ਵੇਲੇ ਕੈਮਰੇ ਵਿੱਚ ਕੈਦ ਹੋ ਗਈ। ਪਰ ਫਿਰ ਹਾਲ ਇਹ ਤਸਵੀਰਾਂ ਸਾਹਮਣੇ ਨਹੀਂ ਆਈਆਂ ਕਿਉਂਕਿ ਥਾਣਾ ਬੀ ਡਿਵੀਜ਼ਨ ਦੀ ਪੁਲਿਸ ਨੇ ਜਾਂਚ ਲਈ ਦੁਕਾਨਾਂ ਦਾ ਡੀਵੀਆਰ ਅਤੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਕੀ ਨਾ ਚਾਹਦੇ ਹੋ ਕੀ ਵਾਰਦਾਤ ਹੋਈ ਹੈ ਦੀ ਇੱਥੇ? ਦੇਖਿਓ ਇੱਥੇ ਸੁਲਤਾਨਪੁਰ ਰੋਡ ਤੇ ਵੀ ਇਨਸੀਡੈਂਟ ਰਿਪੋਰਟ ਹੋਇਆ ਸੀ ਜਿਸ ਕੰਦੀ ਇੱਥੇ ਮੌਕੇ ਤੇ ਆਏ ਆ। ਯੋ ਦੁਕਾਨਦਾਰ ਨੇ ਦੱਸਿਆ ਕਿ ਕੁਝ ਤਿੰਨ ਵਿਅਕਤੀ ਇਹਨਾਂ ਦੇ ਕੋਲ ਆਏ ਨੇ ਉਹਨਾਂ ਨੇ ਰੂਲ ਵੈਪਨ ਸੀ ਦੇ ਇਹਨਾਂ ਦੇ ਕੁਝ ਕੈਸ਼ ਤੇ ਨਾਲ ਚਿਨਾਚ ਕਰਕੇ ਲੈ ਗਏ ਜੀ ਮੈਂ ਤੇ ਕਿੰਨੇ ਪਾਸੇ ਦੁੱਛੇਗੇ ਸਭ ਜਿਹੜੇ ਹੋਏ ਦੱਸ ਰਹੇ ਜੀ ਪੁੱਛ ਰਹੇ ਜੀ ਤੁਹਾਨੂੰ ਕਿੱਥੇ ਗਏ ਸਤਲ ਸੀਸੀਟੀਵੀ ਦੇ ਕੈਮਰਾ ਚੈੱਕ ਕੀਤੇ ਯਾਰਾਂ ਨੇ ਜੀ ਹਾਂਜੀ ਹਾਂਜੀ ਸਾਰੇ ਸੀਸੀਟੀਵੀ ਕੈਮਰਾ ਚੈੱਕ ਕਰ ਰਹੇ ਜੀ ਸਾਰੇ ਕਰਕੇ ਜੀ ਦੱਸਣਾ ਨੌਜਵਾਨਾਂ ਦਾ ਰਲਵਾ ਅਸੀਂ ਦੱਸ ਰਹੇ ਇਨੀਸ਼ੀਅਲ ਸਟੇਜ ਹੈ ਅਸੀਂ ਆਏ ਆਇਆ ਹੀ ਆ ਮੌਕੇ ਤੇ ਠੀਕ ਹੈ ਤੁਹਾਨੂੰ ਇਸ ਸੰਬੰਧੀ ਦੁਬਾਰਾ ਬ੍ਰੀਫਿੰਗ ਕਰਤੀ ਜਾਵੇਗੀ ਪੈਸੇ ਦੱਸਦੇ ਸਰ ਕਿੰਨੇ ਲੈ ਗਏ ਨੇ ਜੀ ਦੱਸ ਰਹੇ ਜੀ ਕਿ ਪੈਸੇ ਲੈ ਕੇ ਉਹ ਦੱਸ ਰਹੇ ਕਿੰਨੇ ਦੁਬਾਰਾ ਦੱਸਦਾ ਕਰੋ ਕਿਤੀ ਹੈ ਕਿ ਨਾ ਬਿਲਕੁਲ ਜੀ ਬਿਲਕੁਲ ਜਲਤ ਆਪਣਾ ਸਾਡੇ ਵੱਲੋਂ ਮੁਕਦਮਾ ਦਰਜ ਕਰਕੇ ਕਾਰਵਾਈ ਸ਼ੁਰੂ ਕੀਤੀ ਜਾਵੇਗੀ ਤੇ ਜਲ ਜਲ ਜੋਸ਼ੀ ਜੀ ਰੈਸਟ ਕਰ ਲਈ ਜਾਵੇ ਠੀਕ ਹੈ